Ludhiana Live ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਦੀਪਕ ਕੁਮਾਰ ਮਾਛੀਵਾੜੇ ਤੋਂ। ਅੱਜ ਅਸੀਂ ਮਾਛੀਵਾੜਾ ਅਨਾਜ ਮੰਡੀ ਵਿਖੇ ਪਹੁੰਚੇ ਹਾਂ ਤੇ ਉੱਥੇ ਦੀ ਅਸੀਂ ਗੱਲ ਕਰਾਂਗੇ ਕਿ ਮਾਛੀਵਾੜਾ ਅਨਾਜ ਮੰਡੀ ਦੇ ਵਿੱਚ ਕਣਕ ਦਾ ਸੀਜ਼ਨ ਲਗਭਗ ਖਤਮ ਹੋਣ ਕਿਨਾਰੇ ਆ, ਪਰ ਜਿਸ ਹਿਸਾਬ ਨਾਲ ਝਾੜ ਵੱਧ ਸੀ, ਉਮੀਦ ਲਗਾਈ ਜਾ ਰਹੀ ਸੀ ਵੀ ਇਸ ਵਾਰ ਆਮਦ ਵਧੇਗੀ, ਪਰ ਹਜੇ ਤੱਕ ਅੱਜ ਦੀ ਡੇਟ ਦੇ ਹਿਸਾਬ ਨਾਲ ਹਜੇ ਤੱਕ 6,25,000 ਕੁਇੰਟਲ ਮਾਲ ਆਇਆ, ਜੋ ਪਿਛਲੇ ਸਾਲ ਨਾਲੋਂ ਕਾਫੀ ਘੱਟ ਆ। ਪਿਛਲੇ ਸਾਲ ਦੀ ਫਿਗਰ ਸੀ ਜਿਹੜੀ 7,66,000 ਕੁਇੰਟਲ ਸੀ। ਅਸੀਂ ਮਾਰਕੀਟ ਕਮੇਟੀ ਦੇ ਚੇਅਰਮੈਨ ਸੁਖਵਿੰਦਰ ਸਿੰਘ ਗਿੱਲ ਨਾਲ ਗੱਲਬਾਤ ਕਰਾਂਗੇ ਵੀ ਇਹ ਘਟਣ ਦੇ ਆਸਾਰ, ਇਹ ਘੱਟ ਕਿਉਂ ਆਈ ਹੈ ਇਸ ਵਾਰ। ਹਾਂਜੀ ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਆ ਤੁਹਾਡਾ Ludhiana Live ਚੈਨਲ ਤੇ।
ਸਭ ਤੋਂ ਪਹਿਲਾਂ ਤਾਂ Ludhiana Live ਚੈਨਲ ਟੀਵੀ ਦਾ ਤੇ ਟੀਮ ਦਾ ਬਹੁਤ ਬਹੁਤ ਧੰਨਵਾਦ ਪਹੁੰਚਣ ਤੇ ਉਹਨਾਂ ਨੇ ਸਾਡੇ ਰੂਬਰੂ ਕੀਤਾ। ਹਾਂਜੀ, ਹੁਣ ਗੱਲ ਕਰਦੇ ਤੁਸੀਂ ਇਸ ਵਾਰ ਦੀ, ਜੇ ਆਪਾਂ ਗੱਲ ਕਰੀਏ ਆਮਦ ਪਿੱਛੇ ਵੀ ਅੱਗੇ ਘਟਦੀ ਵੱਧਦੀ ਰਹੀ ਹੈ ਜੀ। ਜਿਵੇਂ 21-22 ਦੇ ਵਿੱਚ ਰਿਕਾਰਡ ਆਮਦ ਹੋਈ 8,48,277 ਕੁਇੰਟਲ ਕਣਕ ਆਈ ਸੀ। 22-23 'ਚ ਫੇਰ ਘਟੀ 5,78,506 ਕੁਇੰਟਲ। 23-24 'ਚ ਫੇਰ 7,35,226 ਕੁਇੰਟਲ ਦੀ ਆਮਦ ਹੋਈ। ਪਿਛਲੇ ਸਾਲ ਦੀ ਗੱਲ ਕਰੀਏ 7,66,921 ਕੁਇੰਟਲ ਕਣਕ ਆਈ ਸੀ ਤੇ ਇਸ ਵਾਰ 6,25,000 ਆ ਚੁੱਕੀ ਹੈ ਆਪਣੇ ਮੰਡੀ ਦੇ ਵਿੱਚ। ਹੋਰ ਆਉਣ ਦੀ ਸੰਭਾਵਨਾ ਕਿਉਂਕਿ ਕਣਕ ਆ ਰਹੀ ਹੈ, ਲੱਗਦਾ ਵੀ ਪਿਛਲੇ ਸਾਲ ਵਾਲੇ ਅੰਕੜੇ ਦੇ ਨੇੜੇ ਪਹੁੰਚ।
ਪਿਛਲੇ ਸਾਲ ਦੇ ਅੰਕੜੇ ਦੇ ਨੇੜੇ ਪਹੁੰਚ ਜਾਏਗੀ। ਅਸੀਂ ਇਸ ਵਾਰ ਕਵਰ ਕਰ ਪਾਵਾਂਗੇ ਉਹਨੂੰ ਜਾਂ ਥੋੜੀ ਜਿਹੀ ਘੱਟ ਜਾਏਗੀ ਪਿਛਲੇ ਸਾਲ?
ਨਹੀਂ, ਆ ਰਹੀ ਹੈ ਜੀ, ਉਮੀਦ ਆ ਵੀ ਅਸੀਂ ਕਵਰ ਕਰ ਪਾਵਾਂਗੇ।
ਤੇ ਇਸ ਵਾਰ ਜਿਸ ਹਿਸਾਬ ਨਾਲ ਝਾੜ ਵੱਧ ਹੋਇਆ, ਲੋਕਾਂ ਨੂੰ ਉਮੀਦ ਸੀ ਕਿ ਮੰਡੀ ਦੇ ਵਿੱਚ ਕਣਕ ਬਹੁਤ ਜ਼ਿਆਦਾ ਆਏਗੀ, ਤੇ ਕੀ ਕਾਰਨ ਲੱਗ ਰਹੇ ਆ ਇਸ ਵਾਰ 6,25,000 ਤੇ ਇਹ ਅੰਕੜਾ ਵੱਧ ਤੋਂ ਵੱਧ 30-40 ਹਜ਼ਾਰ ਕੁਇੰਟਲ ਹੋਰ ਮਾਲ ਆ ਜਾਊ। ਮੰਡੀ ਬਿਲਕੁਲ ਖਾਲੀ ਹੋ ਚੁੱਕੀ ਹੈ, ਕੋਈ ਕੋਈ ਢੇਰੀ ਦੇਖਣ ਨੂੰ ਮਿਲ ਰਹੀ ਆ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਕਣਕ ਦਾ ਰਕਬਾ ਘੱਟ ਸੀ ਜਾਂ ਕਿ ਸਟੋਰ ਕਰ ਲਈ ਗਈ ਹੈ?
ਨਹੀਂ, ਸਟੋਰੇਜ ਵਾਲੀ ਗੱਲ ਤਾਂ ਨਹੀਂ ਹੈਗੀ। ਮੱਕੀ ਥੱਲੇ ਰਕਬਾ ਵਧਣ ਕਾਰਨ ਕਣਕ ਦਾ ਰਕਬਾ ਘਟਿਆ, ਮਤਲਬ ਮੱਕੀ ਦੀ ਐਤਕੀ ਬਿਜਾਈ ਲੋਕਾਂ ਨੇ ਜ਼ਿਆਦਾ।
ਸੋ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਇਸ ਵਾਰ ਮੱਕੀ ਦਾ ਰਕਬਾ ਵੱਧ ਆ, ਮੱਕੀ ਦੀ ਬਿਜਾਈ ਵੱਧ ਕੀਤੀ ਗਈ ਆ ਕਿਸਾਨਾਂ ਦੁਆਰਾ ਤੇ ਕਣਕ ਦਾ ਰਕਬਾ ਘੱਟ ਸੀ, ਜਿਸ ਕਰਕੇ ਥੋੜ੍ਹੀ ਜਿਹੀ ਆਮਦ ਨੂੰ ਫਰਕ ਪਏਗਾ। ਪਰ ਜਿਸ ਹਿਸਾਬ ਨਾਲ ਮੱਕੀ ਦਾ ਰਕਬਾ ਵਧਿਆ ਤਾਂ ਉਮੀਦ ਜਤਾਈ ਜਾ ਰਹੀ ਹੈ ਕਿ ਇਸ ਵਾਰ ਮੱਕੀ ਦੀ ਆਮਦ ਬਹੁਤ ਜ਼ਿਆਦਾ ਹੋਵੇਗੀ। ਸਾਡੇ ਨਾਲ ਜੁੜ ਚੁੱਕੇ ਨੇ ਆੜ੍ਹਤੀ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਹਰਜਿੰਦਰ ਸਿੰਘ ਖੇੜਾ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਵਾਰ ਜਿਹੜੀ ਕਣਕ ਦੀ ਆਮਦ ਆ 10 ਤੋਂ 12% ਘਟਣ ਦੇ ਚਾਂਸ ਆ, ਉਹ ਕੀ ਕਾਰਨ ਰਹੇ ਨੇ ਘਟਣ ਦੇ। ਹਾਂਜੀ ਖੇੜਾ ਸਾਹਿਬ, ਬਹੁਤ ਬਹੁਤ ਸਵਾਗਤ ਆ ਤੁਹਾਡਾ Ludhiana Live ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਦੱਸਣਾ ਚਾਹੂੰਗੇ ਵੀ ਇਸ ਵਾਰ ਜਿਹੜੀ ਕਣਕ ਦੀ ਅਰਾਈਵਲ ਆ ਟੋਟਲ ਇਸ ਵਾਰ 6,25,000 ਆਈ ਆ ਹਜੇ ਤੱਕ, ਤੇ ਪਿਛਲੇ ਸਾਲ 7,66,000 ਕੁਇੰਟਲ ਸੀ, ਤੇ ਇਹਦੇ ਘਟਣ ਦੇ ਚਾਂਸ ਲੱਗ ਰਹੇ ਆ 10 ਤੋਂ 12%। ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਹਦੇ ਵਿੱਚ ਦੋ ਕਾਰਨ ਮੇਨ ਆ ਗਏ। ਇੱਕ ਤਾਂ ਜਿਹੜਾ ਆਪਣਾ ਏਰੀਆ ਦੇ ਵਿੱਚ ਇਸ ਵਾਰ ਮੱਕੀ ਦੀ ਜਿਹੜੀ ਫਸਲ ਹੈ ਉਹ ਜ਼ਿਆਦਾ ਉਹਦੀ ਬਿਜਾਈ ਕੀਤੀ ਗਈ ਕਿਸਾਨਾਂ ਤੇ ਜਿਹੜੀ ਮਾਛੀਵਾੜੇ ਮੰਡੀ ਇਸ ਵਾਰ ਬੰਪਰ ਜਿਹੜੀ ਫਸਲ ਮੱਕੀ ਦੀ ਆਉਣ ਦੀ ਸੰਭਾਵਨਾ, ਕਿਉਂਕਿ ਜ਼ਿਆਦਾ ਫਸਲ ਦੀ ਬਿਜਾਈ ਮੱਕੀ ਦੀ ਹੋਈ ਹੈ। ਦੂਸਰਾ ਕਾਰਨ ਇਹ ਹੈ ਵੀ ਜਿਹੜਾ ਜਿਵੇਂ ਮਾਰਕੀਟ ਦੇ ਵਿੱਚ ਲੱਗਦਾ ਹੈਗਾ ਕਿ ਥੋੜ੍ਹਾ ਬਹੁਤਾ ਸ਼ਾਇਦ ਰੇਟ ਜਿਹੜਾ ਹੈਗਾ ਕਣਕ ਦਾ ਵਧੇ, ਉਸ ਦੇ ਵਿੱਚ ਕੁਛ ਕਿਸਾਨਾਂ ਨੇ ਜਿਹੜੀ ਹੈਗੀ ਫਸਲ ਜਿਹੜੀ ਹੈ ਘਰਾਂ ਦੇ ਵਿੱਚ ਸਟੋਰ ਵੀ ਕੀਤੀ ਹੈ, ਉਹਦੇ ਕਰਕੇ ਜਿਹੜੀ ਫਸਲ ਥੋੜ੍ਹੀ ਬਹੁਤੀ ਘੱਟ ਆਈ ਹੈ।
ਪ੍ਰਧਾਨ ਜੀ, ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਨੇ ਸਟੋਰ ਕੀਤੀ ਹੈ, ਕੀ ਵਪਾਰੀਆਂ ਦੁਆਰਾ ਵੀ ਕੁਝ ਕਣਕ ਸਟੋਰ ਕੀਤੀ ਗਈ ਹੈ?
ਇਹਦੇ ਬਾਰੇ ਕੋਈ ਜਾਣਕਾਰੀ ਇਹ ਤਾਂ ਬਈ ਮਾਰਕੀਟ ਕਮੇਟੀ ਜਾਂ ਫੂਡ ਸਪਲਾਈ ਮਹਿਕਮਾ ਹੀ ਦੱਸ ਸਕਦਾ। ਸਾਡੇ ਕੋਲ ਤਾਂ ਜੋ ਜੋ ਸਾਡੀਆਂ ਦੁਕਾਨਾਂ ਦੇ ਹਿਸਾਬ ਨਾਲ ਜੋ ਫਸਲ ਆਉਣੀ ਚਾਹੀਦੀ, ਜੋ ਜ਼ਮੀਨਾਂ ਪਹਿਲਾਂ ਆਉਂਦੀ, ਉਸ ਹਿਸਾਬ ਨਾਲ ਲੱਗਦਾ ਵੀ ਕਿਸਾਨਾਂ ਨੇ ਜਿਹੜੀ ਫਸਲ ਸਟੋਰ ਕੀਤੀ।
ਇਸ ਵਾਰ ਝਾੜ ਵੀ ਵੱਧ ਸੀ ਕਣਕ ਦਾ, ਉਹਦੇ ਬਾਵਜੂਦ ਵੀ ਆਮਦ ਘਟਦੀ ਨਜ਼ਰ ਆਈ ਹੈ, ਜਦ ਕਿ ਪਿਛਲੇ ਸਾਲਾਂ 'ਚ ਆਪਾਂ ਦੇਖੀਏ ਤਾਂ ਪਿਛਲੇ ਸਾਲਾਂ 'ਚ ਕਿਤੇ ਨਾ ਕਿਤੇ ਅੰਕੜੇ ਨੂੰ ਛੂਹ ਜਾਂਦੀ ਸੀਗੀ, ਜੋ ਵੀ ਪਿਛਲੇ ਸਾਲ ਦੇ ਰਿਕਾਰਡ ਹੁੰਦੇ ਸੀਗੇ ਉਹ ਕਣਕ ਛੂਹ ਜਾਂਦੀ ਸੀ, ਤੇ ਇਸ ਵਾਰ ਘਟਦੀ ਨਜ਼ਰ ਆ ਰਹੀ।
ਇਹਦੇ ਵਿੱਚ ਇਸ ਵਾਰ ਥੋੜ੍ਹੀ ਬਹੁਤੀ ਹਜੇ ਫਸਲ ਆਉਣੀ ਵੀ ਹੈ, ਕਿਉਂਕਿ ਕੁਛ ਮੰਡੀ ਦੇ ਵਿੱਚ ਹਜੇ ਪਰ ਲੇਬਰ ਦੀ ਵੀ ਜਿਹੜੀ ਸ਼ਾਰਟੇਜ ਸੀਗੀ ਤੇ ਹਜੇ ਕੁਛ ਲੋਕਾਂ ਦੀਆਂ ਟਰਾਲੀਆਂ ਘਰਾਂ ਦੇ ਵਿੱਚ ਖੜ੍ਹੀਆਂ ਵੀ ਨੇ, ਉਹਨਾਂ ਨੇ ਮੰਡੀ ਦੇ ਵਿੱਚ ਹਜੇ ਫਸਲ ਲੈ ਕੇ ਵੀ ਆਉਣੀ। ਅਸਲੀ ਫਿਗਰ ਤਾਂ ਜਦੋਂ ਮੰਡੀ ਬਿਲਕੁਲ ਬੰਦ ਹੋ ਗਈ ਉਦੋਂ ਹੀ ਪਤਾ ਲੱਗਣੀ ਹੈ ਵੀ ਕਿੰਨੀ ਫਸਲ ਘਟੀ ਹੈ, ਇਹ ਉਦੋਂ ਹੀ ਪਤਾ ਲੱਗਣਾ, ਕਿਉਂਕਿ ਹਜੇ ਤਾਂ ਮੰਡੀ ਦੇ ਵਿੱਚ ਕਣਕ ਆ ਰਹੀ।
ਇਸ ਵਾਰ ਜੇ ਕਣਕ ਦੀ ਆਮਦ ਘਟਦੀ ਹੈ, ਤੁਸੀਂ ਕਹਿ ਰਹੇ ਹੋ ਮੱਕੀ ਦਾ ਰਕਬਾ ਵਧਿਆ, ਤਾਂ ਮੱਕੀ ਦੀ ਆਮਦ ਵਧੇਗੀ?
ਬਿਲਕੁਲ, ਮੱਕੀ ਦੀ ਆਮਦ ਪਿਛਲੀ ਵਾਰ ਨਾਲੋਂ।
ਸੋ ਇਹ ਸੀ ਸਾਡੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਹਰਜਿੰਦਰ ਸਿੰਘ ਖੇੜਾ, ਤੇ ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਦੱਸਿਆ ਕਿ ਕੁਝ ਕਿਸਾਨਾਂ ਦੁਆਰਾ ਫਸਲ ਨੂੰ ਸਟੋਰ ਵੀ ਕੀਤਾ ਗਿਆ, ਤੇ ਹੋ ਸਕਦਾ ਵੀ ਕਿਸੇ ਇਹ ਵਪਾਰੀ ਨੇ ਕੀਤੀ ਜਾਂ ਨਹੀਂ ਕੀਤੀ, ਇਹ ਸਰਕਾਰੀ ਵਿਭਾਗ ਹੀ ਆਪਣੇ ਮਾਰਕੀਟ ਕਮੇਟੀ ਜਾਂ ਫੂਡ ਸਪਲਾਈ ਵਾਲੇ ਦੱਸ ਸਕਦੇ ਨੇ। ਤੇ ਤਾਜ਼ਾ ਜਾਣਕਾਰੀ ਲਈ ਬਣੇ ਰਹੋ Ludhiana Live ਨਾਲ।